ਅਸੀਂ ਪਹੁੰਚੇ ਹੋਏ ਹਾਂ ਧਰਮਕੋਟ ਦੇ ਵਿੱਚ। ਧਰਮਕੋਟ ਦਿਵਾਲੀ ਦੇ ਵਿੱਚ ਬਾਜ਼ਾਰ ਸਜਿਆ ਹੋਇਆ ਹੈ। ਕਿਸ ਤਰ੍ਹਾਂ ਦਾ ਬਾਜ਼ਾਰ ਸਜਿਆ ਹੋਇਆ ਹੈ, ਦਿਖਾਉਂਦੇ ਹਾਂ ਤੁਹਾਨੂੰ ਇਹ ਸਾਰਾ ਬਾਜ਼ਾਰ ਕਿਸ ਤਰ੍ਹਾਂ ਪਟਾਕਿਆਂ ਦੇ ਨਾਲ ਪੂਰਾ ਜਿਹੜਾ ਕਿ ਸਜਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਧਰ ਵੀ ਪਟਾਕੇ ਲੱਗੇ ਹੋਏ ਨੇ ਤੇ ਪੂਰਾ ਬਾਜ਼ਾਰ ਆ ਜਿਹੜਾ ਧਰਮਕੋਟ ਦਾ ਜਿਹੜੇ ਦਿਵਾਲੀ ਦੇ ਵਿੱਚ ਪੂਰਾ ਸਜਿਆ ਹੋਇਆ। ਦਿਖਾਉਂਦੇ ਹਾਂ ਦਿਵਾਲੀ ਦੇ ਵਿੱਚ ਮਾਹੌਲ ਤੇ ਕਿਸ ਤਰ੍ਹਾਂ ਦੁਕਾਨਾਂ ਸਜਾਈਆਂ ਗਈਆਂ ਨੇ। ਆਓ ਚੱਲਦੇ ਹਾਂ। ਧਰਮਕੋਟ ਦੇ ਵਿੱਚ ਬਾਜ਼ਾਰ ਆ ਜਿਹੜਾ ਸਜਿਆ ਹੋਇਆ ਹੈ ਤੇ ਇੱਧਰ ਵੀ ਪਟਾਕੇ ਲੱਗੇ ਹੋਏ ਨੇ। ਤੇ ਅੱਜ ਐਤਵਾਰ ਆ, ਪਰ ਐਤਵਾਰ ਵਰਗੀ ਗੱਲ ਨਹੀਂ ਹੈ। ਐਤਵਾਰ ਬਾਜ਼ਾਰ ਬੰਦ ਹੁੰਦਾ, ਪਰ ਦਿਵਾਲੀ ਦੇ ਕਾਰਨ ਪੂਰਾ ਜਿਹੜਾ ਕਿ ਰੌਣਕ ਮੇਲਾ ਲੱਗਾ ਹੋਇਆ ਹੈ। ਇੱਧਰ ਬੂਟਾਂ ਦੀ ਸੇਲ, ਕੱਪੜਿਆਂ ਦੀ ਸੇਲ, ਪਟਾਕਿਆਂ ਦੀ ਸੇਲ, ਹਰ ਇੱਕ ਜਿਹੜੀ ਕਿ ਵੈਰਾਈਟੀ ਇੱਥੇ ਲੱਗੀ ਹੋਈ ਆ। ਦੇਖੋ ਕਿ ਪੂਰੀ ਰੌਣਕ ਮੇਲਾ। ਇੱਧਰ ਹਲਵਾਈਆਂ ਦੀ ਦੁਕਾਨ ਆ ਤੇ ਇੱਧਰ ਪਟਾਕੇ ਲੱਗੇ ਹੋਏ ਨੇ ਬਹੁਤ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਸਾਈਕਲ ਹੀ ਸਾਈਕਲ ਪਏ ਆ। ਆਹ ਦੇਖੋ ਕਿੰਨੇ ਸਾਈਕਲ ਪਏ ਆ, ਜੇ ਖਰੀਦਣੇ ਹੋਣ ਤਾਂ ਤੁਸੀਂ। ਤੇ ਇੱਧਰ ਜਿਹੜਾ ਕੱਪੜਿਆਂ ਦਾ ਬਾਜ਼ਾਰ ਭਰਿਆ ਹੋਇਆ। ਦੇਖੋ, ਦੇਖੋ, ਦੀਵਾਲੀ ਕਾਰਨ ਇੱਥੇ ਨਾਕਾ ਵੀ ਲਾਇਆ ਹੋਇਆ ਕਿ ਕੋਈ ਵੀ ਅਣਹੋਣੀ ਘਟਨਾ ਨਾ ਵਾਪਰੇ ਤੇ ਪ੍ਰਸ਼ਾਸਨ ਦੇ ਵੀ ਪੱਕੇ ਪ੍ਰਬੰਧ ਨੇ। ਤੇ ਆਹ ਦੇਖੋ ਇੱਧਰ ਜਿਹੜੀਆਂ ਕਿ ਦੀਵਾਲੀ ਦੇ ਕਾਰਨ ਪੂਰਾ ਬਾਜ਼ਾਰ ਆ ਜਿਹੜਾ ਭਰਿਆ ਹੋਇਆ। ਦੇਖੋ ਇਸ ਤਰ੍ਹਾਂ ਦੁਕਾਨ, ਮਠਿਆਈ ਦੀਆਂ ਦੁਕਾਨਾਂ, ਦੂਜੀਆਂ ਦੁਕਾਨਾਂ ਭਰੀਆਂ ਹੋਈਆਂ।